ਆਨਸਰ ਸਿਮਰਨ ਕੋਹਰਾ ਤੇ ਸਮੱਸਿਆ ਇਹ ਹੈ ਕਿ ਉਹਨਾਂ ਨੇ ਸੀਵਰੇਜ ਪਹਿਲਾਂ ਜਿਹੜੇ ਬਲੌਕ ਹੋਏ ਹੋ ਉਹ ਬੰਦ ਹੋ ਗਿਆ ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਜਾ ਕੱਢ ਦਿੱਤਾ ਕਿ ਇਹ ਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ ਹੱਲ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਬਾ ਦਿੱਤੀ ਹੈ ਕਹਿੰਦੇ ਕਿ ਮੋਟਰ ਚਲਾ ਲਿਆ ਕਰੋ ਪਾਣੀ ਥੋੜਾ ਅੱਗੇ ਲੰਘ ਜੇ ਕਰੇਗਾ ਪਾਣੀ ਅੱਗੇ ਲੰਘਣ ਦਾ ਕਾਰਨ ਇਹ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਉਹਨਾਂ ਨਾਲ ਸਾਡੀ ਨਾਲ ਲੜਾਈ ਕਰਨੀ ਆ ਤੇ ਜੇ ਪਾਣੀ ਨਾ ਛੱਡੀਏ ਪਾਣੀ ਗਾਂਹ ਜਾਏ ਫਿਰ ਉਹਨਾਂ ਕਰਕੇ ਲੜਾਈਆਂ ਸਰਾ ਇੱਥੇ ਪਾਣੀ ਦਾ ਇਹ ਹਾਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵਾਧੀ ਪ ਇਸਾ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ ਜੇ ਪਾਣੀ ਅੱਗੇ ਜਾਏ ਤੇ ਅੱਗਿਆ ਨਾਲ ਬਿਲਕੁਲ ਮਲਕੀ ਪਾਣੀ ਇੱਧਰੋਂ ਨਹੀਂ ਆਉਣ ਦੇਣਾ ਤਾਂ ਨਹੀਂ ਜਾਣ ਦੇਣਾ ਇੱਧਰ ਵਾਲਾ ਨਾ ਪਾਣੀ ਅੱਗੇ ਨਹੀਂ ਜਾਣ ਦੇਣਾ ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ ਬਿਮਾਰੀਆਂ ਵੀ ਬੜੀਆਂ ਨੇ ਤੇ ਬੱਚਿਆਂ ਦੇ ਵੀ ਮਲਕੀ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਹੈ ਸਕੂਲ ਜਾਣ ਤੇ ਆ ਤੰਗੀ ਆ ਘਰ ਦੇ ਆਪਾ ਘਰੋਂ ਬਾਹਰ ਆ ਪੈਣ ਜਾ ਸਕਦੇ ਸਾਡੇ ਗੈਸਟ ਮੈਮ ਬਟਿਕ ਦਾ ਕੰਮ ਕਰਦੀ ਪਈ ਆ ਮੇਰੇ ਮਤਲਬ ਕਿ ਮੇਰੇ ਕਸਟਮਰ ਹੋਣਾ ਵੀ ਰੁਕ ਗਏ ਨੇ ਹਾਂਜੀ ਬਸ ਇੱਕ ਬੇਨਤੀ ਕਰਦੀ ਆ ਕਿ ਸਾਡਾ ਇਹ ਹੱਲ ਕਰ ਦੋ ਪਾਣੀ ਇੱਥੇ ਬੰਦ ਹੋ ਜੇ ਇਹਦਾ ਐਸ ਬੀਓ ਸਾਹਿਬ ਸੀਵਰੇਜ ਬੋਰਡ ਇਹ ਡੀਸੀ ਸਾਹਿਬ ਨੂੰ ਵੀ ਅਸੀਂ ਤਰਖਾਸਤ ਦਿੱਤੀ ਆ ਦੋ ਦੂ ਕ ਦੋਈ ਸਾਈਡਾਂ ਤੇ 10 ਮੁਹੱਲੇ ਦੇ ਜਿੰਨੇ ਆ ਸਾਰਿਆਂ ਦੇ ਸਾਈਨ ਕਰਵਾ ਆ ਕੇ ਤੇ ਦਰਖਾਸਤ ਵਗੈਰਾ ਵੀ ਦਿੱਤੀ ਆ ਐਵੇਂ ਵੀ ਮਿਲਦੀ ਜਿਹੜੇ ਹਾਰਕ ਨੂੰ ਇਹਨਾਂ ਨੇ ਜੋ ਵੀਡੀਓ ਵਗੈਰਾ ਬਣਦੀਆਂ ਫੋਟੋ ਫੋਟੋ ਵਗੈਰਾ ਇਹ ਸਭ ਸਾਰਿਆਂ ਨੂੰ ਡਿਲੀਵਰ ਕੀਤੀਆਂ ਚੰਦ ਕੀਤੀਆਂ ਵਾ ਇਹਦੀ ਸ਼ਿਕਾਇਤ ਸੀਬਰੇ ਵੀ ਓਰ ਨੂੰ ਕੀਤੀ ਗਈ ਹੈ ਹਾਂ ਜੀ ਇਹਦੀ ਕੰਪਲੇਂਟ ਹੈ ਜੀ ਬੋਰਡ ਆ ਜੀ ਲਿਖਤੀ ਕੰਪਲੇਂਟ ਲਿਖਤੀ ਪੜਤੀ ਸਾਈਨਦਾਰ ਨਹੀਂ ਜਦੋਂ ਕੋਈ ਹਮਲ ਨਹੀਂ ਕੋਈ ਕਰਨਾ ਤਾਂ ਆਉਣ ਦਾ ਕੀ ਫੇਰਾ ਮਾਰ ਕੇ ਚਲ ਜੇ ਕੋਈ ਵੀ ਕੀ ਕਰੇਗਾ ਕੋਈ ਗੱਲ ਤੇ ਆ ਕੋਈ ਹਮਲ ਹੋਏ ਤਾਂ ਹੀ ਆ ਨਾ ਕੀ ਲੱਗਦਾ ਪਰਮਨੈਂਟ ਹੱਲ ਕੀ ਹੈ ਕਹਿੰਦਾ ਮਤਲਬ ਉਹ ਇਹ ਆ ਵੀ ਕਿਸੇ ਨਾ ਕਿਸ ਤਰ੍ਹਾਂ ਦੀ ਨਜਰ ਸੀਵਰੇਜ ਦਾ ਕੋਈ ਅਧਿਕਾਰੀ ਇਹਦੇ ਬਾਰੇ ਸੋਚ ਸਕਦਾ ਕਰ ਸਕਦਾ ਉਹ ਜਿਆਦਾ ਬਿਹਤਰ ਹੋਈ ਆ ਪਹਿਲਾਂ ਅਸੀਂ ਚੰਡੀਗੜ੍ਹ ਵੀ ਦਰਖਾਸਤ ਦਿੱਤੀ ਤੇ ਐਕਸੀਡੈਂਟ ਤੇ ਐਸ ਡੀਓ ਸਾਹਿਬ ਆਏ ਆ ਟੈਂਕਰ ਜਹਾ ਬਣਾਇਆ ਸੀ ਇੱਥੇ ਉਹ ਕਾਮਯਾਬ ਨਹੀਂ ਹੋਇਆ ਮੋਟਰ ਲਾਈ ਦੀ ਵਿੱਚ ਟੈਂਕਰ ਲਾਇਆ ਵੀ ਤੁਸੀਂ ਚਲਾ ਆ ਕੇ ਮੋਟਰ ਤੇ ਪਾਣੀ ਗਾਂ ਕੱਢ ਜਾ ਕਰੋ ਉਹ ਕੰਮ ਜਿਹੜਾ ਉਹ ਜਿਹੜਾ ਉਹਨਾਂ ਨੇ ਉਹ ਸਿਸਟਮ ਬਣਾਇਆ ਸੀ ਸਿਸਟਮ ਉਹ ਕਾਮਯਾਬ ਨਹੀਂ ਹੋਇਆ ਨਹੀਂ ਉਹ ਤਾਂ ਮੋਟਰ ਚਲਾਉਣਾ ਨਹੀਂ ਚਾ ਦੱਸੋ ਕੀ ਸਮੱਸਿਆ ਹੈ ਕਿਉਂ ਸਮੱਸਿਆ ਆ ਰਹੀ ਹੈ ਦੇਖੋ ਜਿਹੜੀ ਇਹ ਸਮੱਸਿਆ ਤੁਸੀਂ ਦੇਖ ਰਹੇ ਹੋ ਜਿਹਦੇ ਕਰਕੇ ਅਸੀਂ ਤੁਹਾਨੂੰ ਬੁਲਾਇਆ ਇੱਥੇ ਇਹ ਸਮੱਸਿਆ ਪਿਛਲੇ 2-3 ਸਾਲ ਤੋਂ ਇਦਾਂ ਦੀ ਇਦਾਂ ਹੀ ਸਮੱਸਿਆ ਬਣੀ ਹੋਈ ਆ ਇਸ ਤੋਂ ਪਹਿਲੇ ਸਾਡੇ ਘਰ ਦੇ ਨੇੜੇ ਇੱਕ ਛੱਪੜ ਤਾਈ ਹੁੰਦਾ ਸੀ ਅਸੀਂ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਇਹ ਛੱਪੜ ਹੈ ਕਿ ਜਾਂ ਕਿਸੇ ਦਾ ਪਲਾਟ ਹੈ ਪਰ ਉਹ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਭਾਈ ਸਾਹਿਬ ਉਹਨਾਂ ਦਾ ਪਲਾਟ ਸੀਗਾ ਇਹ ਬਾਹਰੋਂ ਆ ਕੇ ਤੇ ਇਹਨਾਂ ਨੇ ਮਕਾਨ ਬਣਾਇਆ ਇੱਥੇ ਆ ਕੇ ਜਦੋਂ ਇਹਨਾਂ ਨੇ ਮਕਾਨ ਬਣਾਇਆ ਉਹ ਛੱਪੜ ਪੂਰ ਦਿੱਤਾ ਗਿਆ ਉਸ ਮਸਲੇ ਜਿਹੜੀ ਦਿਨੋ ਦਿਨ ਜ਼ਿਆਦਾ ਵੱਧ ਗਈ ਹੁਣ ਇੱਥੋਂ ਤੱਕ ਇਸ ਮਸੱਲਿਆ ਹੋ ਗਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਗਲੀ ਦੇ ਵਿੱਚ ਪਾਣੀ ਕਿੱਦਾਂ ਖੜਦਾ ਖੜਾ ਲੰਘਣਾ ਬਹੁਤ ਮੁਸ਼ਕਲ ਹੋ ਰਿਹਾ ਇਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈ ਰਹੀਆਂ ਮੇਰੀ ਖੁਦ ਦੀ ਬੇਟੀ ਇਨਫੈਕਸ਼ਨ ਦਾ ਸਕਾਰ ਹੋਈ ਹੈ ਅਸੀਂ 4-5 ਦਿਨ ਹਸਪੀਟਲ ਰਹਿ ਕੇ ਆਏ ਆ ਔਰ ਬਹੁਤ ਬੁਰਾ ਹਾਲ ਹੈ ਨਿੱਕੇ ਨਿੱਕੇ ਬੱਚੇ ਬਿਮਾਰ ਪੈ ਰਹੇ ਆ ਵਿੱਚ ਆਉਣ ਜਾਣ ਵਾਲ ਨੀਆਂ ਦੇ ਘਰਾਂ 사ਰੇ ਪਾਣੀ ਘਰਾਂ ਦੇ ਵਿੱਚ ਜਾ ਜਾ ਰਿਹਾ ਵੇਖੋ ਤੁਸੀਂ ਉਹ ਸਾਹਮਣੇ ਦੇਖੋ ਨੀਆਂ ਦੇ ਵਿੱਚ ਪਾਣੀ ਜਾ ਰਿਹਾ ਇਹਦੇ ਨਵੇਂ ਬੜੇ ਮਕਾਨ ਦੇ ਇੱਕ ਪਾਣੀ ਦੀਆਂ ਚ ਜਾ ਰਿਹਾ ਇੱਧਰ ਵੀ ਇੱਥੋਂ ਤੱਕ ਵੀ ਉਹਨਾਂ ਦੇ ਮਕਾਨ ਡਿਗਣ ਦਾ ਖਤਰਾ ਵੀ ਹੋ ਸਕਦਾ ਹਾਲਾ ਬੱਟੀਆਂ ਬਣੀਆਂ